ਇਹ ਫੁਲਕਾਰੀ ਵਾਲੇ ਮੰਜੇ ਦੇ ਸਾਨੂੰ ਸਾਲ ਡੇਢ ਸਾਲ ਤੋਂ ਕਮੈਂਟ ਆ ਰਹੇ ਸੀਗੇ ਕਿ ਮੰਜਾ ਬਣਾਉਣਾ ਦੱਸੋ। ਸਾਡੀ ਮਜਬੂਰੀ ਇੰਨੀ ਬਣ ਗਈ ਸੀ ਕਿ ਅਸੀਂ ਵੀਡੀਓ ਨਹੀਂ ਬਣਾ ਸਕੇ, ਇਸ ਕਰਕੇ ਅਸੀਂ ਮਾਫੀ ਚਾਹੁੰਦੇ ਹਾਂ। ਅੱਜ ਸਾਨੂੰ ਮੌਕਾ ਮਿਲਿਆ ਤਾਂ ਅਸੀਂ ਇਹ ਵੀਡੀਓ ਬਣਾਉਣੇ ਆ। ਇਹਨੂੰ ਅੱਠ ਕਲਗੇ ਦਾ ਫੁਲਕਾਰੀ ਦਾ ਮੰਜਾ ਕਹਿ ਦਿੰਦੇ ਆ। ਇਹ ਤੁਹਾਨੂੰ ਬਣਾਉਣਾ ਦੱਸਾਂਗੇ। ਇਹਨੂੰ ਅਸੀਂ ਤੁਹਾਨੂੰ ਦੋ ਤਿੰਨ ਭਾਗਾਂ 'ਚ ਦੱਸਾਂਗੇ। ਇੱਕ ਭਾਗ 'ਚ ਤਾਂ ਵੀਡੀਓ ਬਾਹਲੀ ਲੰਮੀ ਹੋ ਜਾਂਦੀ ਹੈ, ਕਿਉਂਕਿ ਇਹ ਮੈਂ ਇਕੱਲੀ ਵੀਡੀਓ ਬਣਾਉਣੀ ਹੈ, ਇਕੱਲੀ ਮੰਜਾ ਬੁਣਦੀ ਹਾਂ। ਜਿਹੜੇ ਮੰਜਾ ਬੁਣਦੇ ਉਹਨਾਂ ਨੂੰ ਪਤਾ ਵੀ ਮੰਜਾ ਦੋ ਜਣਿਆਂ ਤੋਂ ਬੁਣਿਆ ਜਾਂਦਾ। ਅਤੇ ਇਹ ਵੀਡੀਓ ਬਣਾਉਣ ਦੀ ਮਾਰੀ ਮੈਂ ਇਕੱਲੀ ਮੰਜਾ ਬੁਣਦੀ ਹਾਂ, ਕਿਉਂਕਿ ਮੈਂ ਕਿਸੇ ਦੇ ਸਾਹਮਣੇ ਹਜੇ ਤੱਕ ਵੀਡੀਓ ਬਣਾਈ ਨਹੀਂ ਗੀ। ਮੈਂ ਇਕੱਲੀ ਵੀਡੀਓ ਬਣਾਉਣੀ ਹੈ, ਇਸ ਕਰਕੇ ਮੈਂ ਇਕੱਲੀ ਮੰਜਾ ਬੁਣਦੀ ਹਾਂ। ਇਹ 'ਤੇ ਟਾਈਮ ਲੱਗਦਾ, ਫਿਰ ਮੇਰੀ ਵੀਡੀਓ ਬਾਹਲੀ ਲੰਮੀ ਹੋ ਜਾਂਦੀ ਹੈ। ਅਤੇ ਜਿਹੜੇ ਬੁਣਦੇ ਆ ਉਹਨਾਂ ਨੂੰ ਪਤਾ ਹੀ ਹੈ ਵੀ ਦੋ ਜਣਿਆਂ ਤੋਂ ਬਿਨਾਂ ਇਹ ਮੰਜਾ ਬੁਣਿਆ ਨਹੀਂ ਜਾਂਦਾ, ਅਤੇ ਜੇ ਇਕੱਲੇ ਜਣੇ ਨੂੰ ਬਹੁਤਾ ਟਾਈਮ ਲੱਗਦਾ। ਅਤੇ ਤੁਹਾਨੂੰ ਸਾਰਾ ਅਸੀਂ ਇਕੱਲੀ ਇਕੱਲੀ ਚੀਜ਼ ਦੱਸਾਂਗੇ, ਜਿੰਨਾ ਵੀ ਅਸੀਂ ਆਹ ਤੁਹਾਨੂੰ ਵੀਡੀਓ ਦੇ ਵਿੱਚ ਬਣਾਇਆ ਦੱਸਿਆ, ਹਰੇਕ ਚੀਜ਼ ਅਸੀਂ ਇਕੱਲੀ ਇਕੱਲੀ ਦੱਸੀ ਹੈ। ਅਤੇ ਅੱਗੇ ਵੀ ਤੁਹਾਨੂੰ ਇਹ ਜਿਹੜਾ ਡਿਜ਼ਾਈਨ ਬਣਨਾ ਉਹ ਵੀ ਤੁਹਾਨੂੰ ਅਸੀਂ ਅਗਲੀ ਵੀਡੀਓ 'ਚ ਇਕੱਲਾ ਇਕੱਲਾ ਦੱਸਾਂਗੇ। ਇਸ ਵੀਡੀਓ 'ਚ ਤੁਹਾਨੂੰ ਦੱਸਾਂਗੇ ਜਿਹੜਾ ਜਿਹੜਾ ਰਹਿ ਗਿਆ ਦੂਜੀ ਵੀਡੀਓ 'ਚ, ਜੇ ਰਹਿ ਗਿਆ ਤੀਜੀ 'ਚ, ਸਾਰਾ ਤੁਹਾਨੂੰ ਅੱਡੋ ਅੱਡੀ ਸਾਰਾ ਸਮਝਾਵਾਂਗੇ ਉਵੇਂ ਜ਼ਿਕਰ। ਚਲੋ ਜੀ, ਆਪਾਂ ਬਣਾਉਣਾ ਸਟਾਰਟ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਤੁਹਾਨੂੰ ਅਸੀਂ ਇਹ ਮੰਜਾ ਬੁਣਨਾ ਦੱਸਦੇ ਹਾਂ, ਜਿਹੜਾ ਅੱਠ ਕਲਗੇ ਦਾ, ਫੁਲਕਾਰੀ ਦਾ ਵੀ ਅੱਠ ਕਲਗਾ ਵੀ ਕਹਿ ਦਿੰਦੇ ਆ, ਫੁਲਕਾਰੀ ਵੀ ਕਹਿ ਦਿੰਦੇ। ਇਹਦੇ ਮੰਜਾ ਬੁਣਨ ਵਾਸਤੇ ਆਪਾਂ ਇਹ ਦੋ ਕਲਰ ਦਾ ਸੂਤ ਲਿਆ, ਰੈੱਡ ਅਤੇ ਲੀਲਾ। ਇੱਧਰ ਆਪਾਂ ਮੱਲ ਪਾ ਲਿਆ ਵੀ ਨਵਾਂ ਪਾਇਆ ਆਪਾਂ। ਇਹ ਮੰਜਾ ਆਪਣਾ ਪੁਰਾਣਾ, ਇਹਨੂੰ ਆਪਾਂ ਕਲਰ ਕੀਤਾ ਹੋਇਆ ਦੇਖੋ। ਅਤੇ ਥੋੜ੍ਹਾ ਜਿਹਾ ਤੁਸੀਂ ਵੀ ਉਹ ਕਰਿਓ ਵੀ ਸਾਡੇ ਕੋਲ ਥਾਂ ਥੋੜ੍ਹਾ, ਅਸੀਂ ਘਰ ਨਵਾਂ ਬਣਾਇਆ ਹੈ ਅਤੇ ਇੱਥੇ ਥੋੜ੍ਹਾ ਥਾਂ ਹੈ, ਥੋੜ੍ਹੇ ਥਾਂ ਦੇ ਵਿੱਚ ਹੀ ਅਸੀਂ ਇਹ ਵੀਡੀਓ ਬਣਾਉਣੇ ਆ। ਠੀਕ ਹੈ, ਗਲਾ ਵੀ ਖਰਾਬ ਹੈ, ਖੰਘ ਬਹੁਤ ਹੈ। ਅਤੇ ਇਹ ਮੰਜਾ ਬੁਣਨਾ ਸੀਗਾ ਅਤੇ ਬਹੁਤ ਹੀ ਇਸ ਮੰਜੇ ਦੇ ਵੀ ਕਮੈਂਟ ਆਏ ਸੀਗੇ ਵੀ ਸਾਨੂੰ ਮੰਜਾ ਬਣਾਉਣਾ ਦੱਸੋ, ਅਤੇ ਅਸੀਂ ਇਹ ਤੁਹਾਨੂੰ ਅੱਜ ਦੱਸਦੇ ਹਾਂ। ਇਹ ਅਸੀਂ ਮੱਲ ਪਾ ਲਿਆ ਇੱਧਰ, ਇਹ ਦੇਖੋ ਅਸੀਂ ਰੱਸੀ ਬੰਨ੍ਹ ਲਈ ਹੈ ਜਿਹੜੇ ਨੀਲੇ ਕਲਰ ਦੀ, ਅਤੇ ਇਹਨੂੰ ਵਿੱਚ ਦੀ ਕੱਢਿਆ ਇੱਧਰ ਦੀ ਬੰਨ੍ਹ ਕੇ ਨਾ, ਇੱਥੋਂ ਬੰਨ੍ਹ ਕੇ, ਅਤੇ ਇੱਧਰ ਦੌਣ ਵਾਲੇ ਪਾਸੇ ਦੀ ਦੇਖੋ, ਦੌਣ ਵਾਲੇ ਪਾਸੇ ਦੀ ਅਸੀਂ ਇੱਧਰ ਅੰਦਰਲੇ ਪਾਸੇ ਕੱਢਿਆ ਦੇਖੋ। ਹੁਣ ਤੁਹਾਨੂੰ ਉੱਧਰ ਜੀ ਬਣਾਉਣਾ ਦੱਸਾਂਗੇ ਅਸੀਂ। ਦੇਖੋ ਜੀ, ਜਦੋਂ ਆਪਾਂ ਮੰਜਾ ਬਣਾਉਂਦੇ ਹਾਂ ਉਦੋਂ ਵੀਡੀਓ ਲੰਮੀ ਤਾਂ ਜ਼ਰੂਰ ਬਣਦੀ ਹੈ। ਇਹ ਤਾਂ ਜਿਹੜੀ ਰੱਸੀ ਆਪਾਂ ਬੰਨੀ ਹੋਈ ਉੱਧਰ, ਅਤੇ ਇਹ ਆਪਣੀ ਜਿਹੜੀ ਹੈ ਗੋਲੇ ਨਾਲੋਂ ਹੈ ਰੱਸੀ ਇਹ ਢਿੱਲੀ। ਅਤੇ ਹੁਣ ਆਪਾਂ ਕੀ ਕਰਨਾ, ਦੇਖੋ, ਇਹ ਢਿੱਲੀ, ਇਹ ਬੰਨੀ ਹੋਈ ਰੱਸੀ ਹੈ ਤੇ ਆਹ ਗੋਲੇ ਵਾਲੀ ਢਿੱਲੀ। ਹੁਣ ਦੇਖੋ, ਆਹ ਤਾਂ ਹੱਥ ਆਪਾਂ ਐਂ ਪਾਇਆ ਤੇ ਆਹ ਇੱਧਰੋਂ ਰੱਸੀ ਨੂੰ ਐਂ ਪਾਇਆ। ਦੇਖੋ, ਇਹ ਨਾ ਥੋੜ੍ਹਾ ਜਿਹਾ ਕੈਮਰੇ 'ਚ ਆ ਨਹੀਂ ਰਿਹਾ ਕਿਉਂਕਿ ਮੈਂ ਆਪ ਹੀ ਵੀਡੀਓ ਬਣਾਉਣੀ ਹੈ। ਦੇਖੋ, ਆਹ ਜਿਹੜਾ ਸੱਜਾ ਹੱਥ ਆ, ਇਹ ਤਾਂ ਐਂ ਪਾਇਆ ਰੱਸੀ ਨੂੰ, ਖੱਬਾ ਹੱਥ ਐਂ ਪਾਇਆ। ਦੇਖੋ, ਅੰਦਰੋਂ ਬਾਹਰੋਂ ਪਾਇਆ, ਇਹ ਅੰਦਰ ਇਸ ਤਰ੍ਹਾਂ ਮੁੱਧਾ ਹੱਥ। ਇਹਨੂੰ ਤੁਸੀਂ ਐਂ ਕਰਨਾ, ਦੇਖੋ, ਐਂ ਆਹ ਥੱਲੜੇ ਨੂੰ ਐਂ ਬਲ ਦੇ ਲਿਆਏ ਤੇ ਜਿਹੜਾ ਆਪਾਂ ਐਂ ਪਾਇਆ ਇਹਨੂੰ ਐਂ ਬਲ ਦੇਣਾ ਐ। ਠੀਕ ਹੈ, ਐਂ ਜੀ ਬਣ ਜੂਗਾ ਇਹ। ਦੇਖੋ, ਇਹਨੂੰ ਸਹੀ ਕਰ ਲਓ। ਬਾਹਲਿਆਂ ਨੇ ਕਿਹਾ ਸੀ ਸਾਨੂੰ ਜੀ ਪਾਉਣਾ ਦੱਸੋ। ਹੁਣ ਆਪਾਂ ਤੁਹਾਨੂੰ ਇੱਧਰ ਥੋੜ੍ਹਾ ਜਿਹਾ ਕੈਮਰਾ ਕਰਕੇ ਤੇ ਇੱਧਰ ਆ ਵੇਖੋ, ਆਹ ਜੀ ਪਾ ਲਿਆ, ਆਹ ਸੀ ਜੀ। ਤੇ ਇਹਨੂੰ ਹੁਣ ਮੰਜੇ ਦੇ ਥੱਲੇ ਦੀ ਟਪਾਉਣਾ ਆਪਾਂ ਪਾਵੇ ਦੇ। ਪਾਵਾ ਚੱਕ ਕੇ ਥੱਲੇ ਦੀ ਟਪਾਉਣਾ ਉਤਲੇ ਪਾਸੇ ਦੀ। ਦੇਖੋ, ਐਸ ਲੋਟਾ ਇਹ ਤੁਸੀਂ ਪਾਵਾ ਚੱਕ ਕੇ ਇਸ ਲੋਟਾ ਟਪਾਉਣਾ ਹੈ। ਇੱਥੋਂ ਆਪਾਂ ਲਿਆਂਦਾ, ਕੈਮਰੇ 'ਚ ਆਇਆ ਹੁਣ, ਮੈਨੂੰ ਨਹੀਂ ਦਿਸ ਰਿਹਾ। ਜਿਹੜੀ ਆਪਣੀ ਇਹ ਬੰਨੀ ਹੋਈ ਰੱਸੀ ਹੈ, ਇਹਨੂੰ ਆਪਾਂ ਕੱਸਣਾ ਹੈ ਰੱਸੀ ਨੂੰ। ਦੇਖੋ, ਇਸ ਤਰ੍ਹਾਂ ਜਿਹੜੀ ਆਪਣੀ ਢਿੱਲੀ ਰੱਸੀ ਹੈ, ਇਹਨੂੰ ਆਪਾਂ ਇਸ ਤਰ੍ਹਾਂ ਖਿੱਚ ਲੈਣਾ। ਮੈਨੂੰ 2, 3, 4 ਦਿਨ ਹੋ ਗਏ ਬੁਖਾਰ, ਬਹੁਤ ਜ਼ਿਆਦਾ ਬੁਖਾਰ ਸੀਗਾ ਤੇ ਮੰਜਾ ਮੇਰੇ ਕੋਲ ਹੁਣ ਬੁਣਨ ਦਾ ਟਾਈਮ ਲੱਗਿਆ ਸੀ, ਇਸ ਕਰਕੇ ਮੈਂ ਹੁਣ ਮੈਂ ਕਿਹਾ ਵੀਡੀਓ ਬਣਾਈ ਲਵਾਂ, ਕਿਉਂਕਿ ਇਸ ਮੰਜੇ ਦੇ ਕਮੈਂਟ ਬਹੁਤ ਆਏ ਸੀਗੇ। ਦੇਖੋ ਜੀ, ਇਹ ਬਿਲਕੁਲ ਕੱਸਿਆ ਗਿਆ। ਇਹ ਦੋ ਰੱਸੀਆਂ ਦਾ ਵੀ ਤੁਸੀਂ ਪਾ ਸਕਦੇ ਹੋ ਤੇ ਆਪਾਂ ਚਾਰਾਂ ਦਾ ਬਣਾਵਾਂਗੇ। ਦੋ ਰੱਸੀਆਂ, ਇਹ ਦੋ ਹੋ ਗਈਆਂ। ਦੇਖੋ, ਦੋ ਰੱਸੀਆਂ ਇਹ, ਇੱਕ ਇਹ ਤੇ ਇੱਕ ਇਹ। ਇਹਨੂੰ ਕੱਸ ਲੈਂਦੇ ਹਾਂ ਉੱਧਰਲੇ ਪਾਸੇ ਜਾ ਕੇ ਆਪਾਂ। ਦੇਖੋ, ਜਿਹੜੀ ਢਿੱਲੀ ਰੱਸੀ ਸੀ ਉਹ ਸੀ ਆਪਣੀ ਆਹ ਸੀ, ਇਹਨੂੰ ਆਪਾਂ ਕੱਸ ਲਿਆ। ਦੇਖੋ, ਇਹਨੂੰ ਥੱਲੇ ਦੀ ਕੱਢਣਾ ਬਾਹੀ ਦੇ ਇਸ ਪਾਸੇ ਦੀ। ਤੇ ਹੁਣ ਫਿਰ ਇਹ ਆਪਾਂ ਇੱਧਰ ਇਹ ਮੱਲ ਦੇ ਵਿੱਚ ਦੀ ਕੱਢਣੀ ਹੈ ਰੱਸੀ। ਦੇਖੋ, ਇੱਧਰ ਅੰਦਰਲੇ ਪਾਸੇ ਆ ਗਈ ਤੇ ਗੋਲਾ ਚੱਕ ਕੇ ਇੱਧਰੋਂ ਇਸ ਤਰ੍ਹਾਂ ਧਰ ਲਿਆ। ਜਿਹੜਾ ਮੰਜਾ ਅਸੀਂ ਪਹਿਲਾਂ ਬਣਾਇਆ ਸੀ ਉਹ ਸੀਗਾ, ਉਹ ਵੀ ਸੂਤ ਦਾ ਹੀ ਸੀਗਾ। ਦੇਖੋ, ਇੱਧਰ ਲੈ ਗਏ। ਹੁਣ ਆਪਾਂ ਦੂਜੇ ਸਿਰੇ ਜਾਂਦੇ ਹਾਂ, ਜਿਹੜਾ ਆਪਣਾ ਸਿਰਹਾਣੇ ਵਾਲਾ ਹੁੰਦਾ। ਇਹ ਦੌਣ ਵਾਲਾ ਪਾਸਾ, ਆਪਣਾ ਸਿਰਹਾਣੇ ਵਾਲਾ ਪਾਸਾ।
ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ। ਆਹ ਸਰ੍ਹਾਣੇ ਵਾਲਾ ਪਾਸਾ, ਇਹ ਆਪਣੀ ਜਿਹੜੀ ਕਸੀ ਹੋਈ ਰੱਸੀ ਆ, ਢਿੱਲੀ ਰੱਸੀ ਆ, ਦੇਖੋ ਆ ਗੋਲੇ ਕੰਨੋਂ। ਹੁਣ ਤੁਹਾਨੂੰ ਦੱਸਦੇ ਹਾਂ ਵੀ ਉਤਲੇ ਪਾਸੇ ਆਹ ਇਸ ਲੋਟ ਜਿਹੜਾ ਇਹਨੂੰ ਐਂ ਕਰਨਾ, ਜਿਹੜਾ ਇਹਨੂੰ ਐਂ ਕਰਨਾ, ਐਂ ਫਿਰ ਫੜ ਲੈਣਾ। ਆਹ ਥੱਲੜੀ ਰੱਸੀ ਇੱਧਰ ਆ ਗਈ, ਉਤਲੀ ਇੱਧਰ। ਦੇਖੋ ਇਸ ਤਰ੍ਹਾਂ। ਇੱਕ ਵਾਰੀ ਤੁਹਾਨੂੰ ਦੁਬਾਰਾ ਫਿਰ ਦੱਸ ਦਿੰਦੇ ਹਾਂ। ਦੇਖੋ ਇਹ ਐਂ ਪਾਇਆ, ਫੜੀ ਹੈ ਰੱਸੀ ਇੱਧਰੋਂ ਐਂ, ਇਹਨੂੰ ਐਂ ਕਰਕੇ ਤੇ ਇਹਨੂੰ ਐਂ ਕਰਕੇ, ਜਿਹੜੀ ਆਹ ਇੱਧਰਲੇ ਪਾਸੇ ਆ ਜੂਗੀ ਤੇ ਜਿਹੜੀ ਇਹ ਇਸ ਪਾਸੇ ਆ ਜੂ। ਦੇਖੋ ਹੁਣ ਫਿਰ ਆਪਾਂ ਉਸੇ ਤਰ੍ਹਾਂ ਮੰਜੇ ਦੇ ਪਾਵੇ ਦੇ ਵੀ ਬਾਹਰਲੇ ਪਾਸੇ ਦੀ, ਆਹ ਉਤਲਾ ਪਾਸਾ, ਆਹ ਬਾਹਰਲਾ ਪਾਸਾ, ਬਾਹਰਲੇ ਪਾਸੇ ਦੀ ਥੱਲੇ ਦੀ ਇਸ ਤਰ੍ਹਾਂ ਲੰਘਾ ਲੈਣੀ ਹੈ। ਹੁਣ ਆਪਾਂ ਵੇਖਣਾ ਜਿਹੜੀ ਆਪਣੀ ਰੱਸੀ ਕਸੀ ਹੈ, ਇਹਨੂੰ ਹੀ ਆਪਾਂ ਕਸਣਾ, ਜਿਹੜੀ ਢਿੱਲੀ ਆ ਉਹ ਆਪਣੀ ਐਂ ਖਿੱਚੀ ਜਾਊਗੀ। ਅਸੀਂ ਬਹੁਤ ਮਿਹਨਤ ਕਰਕੇ ਵੀਡੀਓ ਬਣਾਉਂਦੇ ਹਾਂ, ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ। ਦੇਖੋ ਇਹਨੂੰ ਐਂ ਖਿੱਚ ਲੈਣਾ ਇਸ ਤਰ੍ਹਾਂ। ਵੀਡੀਓ ਲੰਮੀ ਜ਼ਰੂਰ ਬਣਦੀ ਹੈ ਕਿਉਂਕਿ ਇਹ ਕੰਮ ਹੀ ਇਸ ਤਰ੍ਹਾਂ ਦਾ। ਇਹਨੂੰ ਆਪਾਂ ਇਸ ਤਰ੍ਹਾਂ ਚੰਗੀ ਤਰ੍ਹਾਂ ਕੱਸ ਲੈਣਾ ਜੀ ਨੂੰ। ਆਹ ਦੇਖੋ ਚਾਰੇ ਰੱਸੀਆਂ ਹੋ ਗਈਆਂ। ਇਹ ਚਾਰੇ ਰੱਸੀਆਂ ਦੇਖੋ ਜੀ, ਹੁਣ ਆਪਣਾ ਚਾਰੇ ਰੱਸੀਆਂ ਦਾ ਜੀ ਪੈ ਗਿਆ। ਹੁਣ ਇਹ ਆਪਣੀ ਰੱਸੀ ਜਿਹੜੀ ਜਾਊਗੀ, ਇਹ ਆ ਮੱਲ ਦੇ ਥੱਲੇ ਦੀ ਇੱਧਰ ਦੀ ਜਾਊਗੀ ਇੱਥੋਂ ਦੀ। ਦੇਖੋ ਉਹ ਗੋਲਾ ਆਪਾਂ ਚੱਕ ਦਿੰਨੇ ਹਾਂ, ਇਹਨੂੰ ਆਪਾਂ ਇਸ ਤਰ੍ਹਾਂ ਕਰਾਂਗੇ। ਹੁਣ ਇਹ ਰੱਸੀ ਉੱਧਰ ਜਾਊਗੀ। ਦੇਖੋ ਆਪਾਂ ਸਰ੍ਹਾਣੇ ਵਾਲੇ ਪਾਸੇ ਕੰਨੀ ਆ ਗਏ। ਦੇਖੋ ਇਹ ਰੱਸੀ ਕਸੀ ਹੋਈ ਹੈ ਇਸ ਪਾਸੇ ਦੀ, ਜਿੱਧਰ ਸੇਰਵਾ ਹੁੰਦਾ, ਤੇ ਆਹ ਬਾਹੀ ਵਾਲਾ ਪਾਸਾ ਦੇਖੋ। ਤੇ ਹੁਣ ਤੁਹਾਨੂੰ ਦੱਸਦੇ ਹਾਂ ਵੀ ਇਹ ਐਂ ਟਪਾਉਣੀਆਂ, ਇਹ ਆਪਾਂ ਜਿੰਨੀਆਂ ਰੱਸੀਆਂ ਹੁਣ ਪਾਉਣੀਆਂ, ਐਂ ਪਾਵਾ ਚੱਕ ਕੇ ਐਂ ਥੱਲੇ ਦੀ ਟਪਾ ਦੇਣੀ ਹੈ। ਇਹਨੂੰ ਤੁਸੀਂ ਇੱਥੋਂ ਇਸ ਤਰ੍ਹਾਂ ਨਾਲ ਲਾਉਂਦੇ ਹੋ। ਇਹ ਆਪਾਂ ਉੱਧਰ ਹੀ ਫੇਰ ਉੱਠ ਜਾਵਾਂਗੇ। ਦੇਖੋ ਇੱਥੇ ਆਪਾਂ ਦੌਣ ਵਾਲੇ ਪਾਸੇ ਫੇਰ ਆ ਗਏ। ਇਹ ਰੱਸੀ ਨੂੰ ਆਪਾਂ ਕੱਸ ਲੈਣਾ। ਦੇਖੋ ਇਸ ਤਰ੍ਹਾਂ, ਇਸ ਤਰ੍ਹਾਂ ਹੀ ਆਪਣੀ ਰੱਸੀ ਇਹ ਉੱਧਰ ਜਾਊਗੀ। ਗੋਲੇ ਨੂੰ ਚੱਕ ਕੇ ਇੱਧਰ ਧਰਨਾ ਆਪਾਂ ਉੱਤੋਂ।
ਇਹ ਜਿਹਨੂੰ ਬੁਣਨਾ ਆਉਂਦਾ ਉਹਨੂੰ ਤਾਂ ਪਤਾ ਹੀ ਹੈ, ਜਿਹੜੇ ਨੇ ਜਮ੍ਹਾਂ ਨਹੀਂ ਬੁਣਿਆ ਉਹਦੀ ਖਾਤਰ ਹੈ ਇਹ, ਨਹੀਂ ਤਾਂ ਜੀ ਪਾ ਕੇ ਰੱਸੀਆਂ ਪੈਂਦੀਆਂ, ਉਹ ਸਭ ਨੂੰ ਪਤਾ ਇਸ ਤਰੀਕੇ ਨਾਲ ਪੈਂਦੀਆਂ। ਦੇਖੋ, ਇੱਕ ਰੱਸੀ ਹੋਰ ਪਾ ਕੇ ਦਿਖਾਉਣੀ ਤੁਹਾਨੂੰ, ਫਿਰ ਅਸੀਂ ਸਾਰੀਆਂ ਪਾ ਕੇ ਫਿਰ ਤੁਹਾਨੂੰ ਇਹ ਅੱਗੇ ਦੂਜਾ ਕਲਰ ਲਾਵਾਂਗੇ, ਫਿਰ ਦਿਖਾਵਾਂਗੇ। ਦੇਖੋ, ਆਹ ਰੱਸੀ ਫਿਰ ਲਿਆਏ ਅਸੀਂ ਇੱਕ ਹੱਥ ਨਾਲ, ਇਹ ਦੋ ਰੱਸੀਆਂ, ਆਹ ਕਸੀ ਹੋਈ ਆ, ਢਿੱਲੀ। ਇਹਨੂੰ ਫਿਰ ਇਹ ਪਾਵਾ ਚੱਕ ਕੇ ਇਸ ਤਰ੍ਹਾਂ ਨਿਗਾਹ ਲੈਣੀ ਹੈ ਇਸ ਤਰ੍ਹਾਂ। ਦੇਖੋ ਜੀ, ਆਪਾਂ 6 ਰੱਸੀਆਂ ਪਾ ਲਈਆਂ, ਬੰਨ੍ਹਤੀ ਸੀ ਮੈਂ ਢਿੱਲਾ ਨਾ ਹੋ ਜੇ। ਹੁਣ ਤੁਹਾਨੂੰ ਦੁਬਾਰਾ ਖੋਲ੍ਹ ਕੇ ਦੁਬਾਰਾ ਦੱਸਦੀ ਹਾਂ ਵੀ ਕਿਵੇਂ ਕਰਨਾ। ਇਹ ਛੇਵੀਂ ਰੱਸੀ ਹੈ, ਦੇਖੋ ਛੇਵੀਂ ਆ ਗਈ। 1, 2, 3, 4, 5 ਅਤੇ ਆਹ 6। ਇਹਨੂੰ ਇਸ ਤਰ੍ਹਾਂ ਕਰਕੇ ਮੱਲ ਦੇ ਨਾਲ ਤੁਸੀਂ ਇਸ ਤਰ੍ਹਾਂ ਅਤੇ ਇਹਨੂੰ ਬੰਨ੍ਹ ਦੇਣਾ। ਆਪਾਂ ਇੱਥੇ ਦੂਜਾ ਕਲਰ ਲਾਉਣਾ ਹੁਣ। ਇਸ ਤਰ੍ਹਾਂ ਇਹਨੂੰ ਬੰਨ੍ਹ ਦੇਣਾ ਤੁਸੀਂ। ਇਹ ਹੁਣ ਤੁਹਾਨੂੰ ਦੱਸਦੇ ਹਾਂ ਵੀ 6 ਰੱਸੀਆਂ ਇੱਧਰ ਹੈ ਅਤੇ 6 12 ਰੱਸੀਆਂ, ਅਤੇ ਇਹ ਦੋ ਰੱਸੀਆਂ ਦੇ ਥਾਂ ਗਿਣਿਆ ਜਾਊਗਾ। ਇਹ ਹੈ 4 ਜੀ ਦੀਆਂ, ਇਹ ਦੋ ਹੀ ਗਿਣੀਆਂ ਜਾਣਗੀਆਂ। 14 ਰੱਸੀਆਂ ਦਾ ਸੰਘਾ ਬਣਦਾ। ਇਹ ਆਪਣੀਆਂ 14 ਹੋਈਆਂ, 6 6 12, ਅਤੇ ਇਹ ਦੋ ਦੇ ਥਾਂ ਗਿਣੀਆਂ ਜਾਣਗੀਆਂ, ਹੈ ਇਹ 4। ਇਹਨਾਂ ਨੂੰ ਦੋ ਦੇ ਥਾਂ ਹੀ ਲਿਆ ਜਾਊਗਾ। ਦੋ ਦੋ ਰੱਸੀਆਂ ਦੀ ਤੇਲ ਬਣਦੀ ਹੈ, ਦੋ ਦੋ ਰੱਸੀਆਂ ਦੀ ਇਹ ਲਿਆ ਜਾਊਗਾ। ਊਂ ਤਾਂ ਇਹ ਬਣਦੀਆਂ 12 ਅਤੇ 4 16, ਵੀ ਇਹ 4 ਗਿਣ ਕੇ ਤਾਂ 16 ਬਣਦੀਆਂ, ਊਂ ਇਹ ਗਿਣੀਆਂ ਜਾਣਗੀਆਂ 14 ਰੱਸੀਆਂ, ਇੱਕ ਸੰਘੇ ਦੀਆਂ ਇਹ 14 ਰੱਸੀਆਂ। ਹੁਣ ਆਪਾਂ ਦੂਜਾ ਕਲਰ ਲਾਉਂਦੇ। ਹੁਣ ਆਪਾਂ ਇਹ ਦੂਜਾ ਰੈੱਡ ਕਲਰ ਲਾ ਲਿਆ। ਇਹ ਰੈੱਡ ਕਲਰ ਆਪਣਾ ਹੁਣ ਇਹਨੂੰ ਤੁਸੀਂ ਇੱਥੇ ਬੰਨ੍ਹ ਸਕਦੇ ਹੋ। ਆਪਾਂ ਥੱਲੜੇ ਪਾਸੇ ਗੰਢ ਦਿੱਤੀ ਹੈ, ਇਹਦੀ ਆਪਾਂ ਗੰਢ ਦੇ ਲਈ ਹੈ। ਹੁਣ ਦੇਖੋ, ਇਹ ਵੀ ਥੱਲੜੇ ਪਾਸੇ ਦੀ ਜਾਊਗਾ ਰੱਸੀ। ਇਹਨੂੰ ਕੇਰਾਂ ਇੱਧਰ ਧਰ ਲੈਂਦੇ। ਦੇਖੋ, ਇੱਥੋਂ ਦੀ ਇਸ ਤਰ੍ਹਾਂ ਬਾਹੀ ਉੱਤੋਂ ਦੀ ਜਾਊਗੀ ਇਹ। ਆਹ ਵੇਖੋ, ਸਰ੍ਹਾਣੇ ਬੰਨਿਓ ਆ ਗਿਆ। ਅਤੇ ਇਹ ਐਂ ਆਪਾਂ ਐਂ ਟਪਾ ਕੇ ਇਸ ਤਰ੍ਹਾਂ। ਹੁਣ ਅਸੀਂ ਅੰਦਰਲੇ ਪਾਸੇ ਖੜ੍ਹੇ ਮੰਜੇ ਦੇ, ਦੇਖੋ ਇਹ ਅੰਦਰ।
ਇੱਧਰ ਇੱਕ ਰੱਸੀ ਹੋ ਗਈ, ਇੱਧਰਲੀ ਆ ਗਈ, ਦੋਨਾਂ ਪਾਸੇ ਇੱਕ ਇੱਕ ਹੋ ਗਈ ਨਾ। ਹੁਣ ਫਿਰ ਆਪਾਂ ਇਹਨੂੰ ਐਂ ਇਹ ਇੱਕ ਸੰਘੇ ਦੀਆਂ ਰੱਸੀਆਂ ਐਂ ਜਾਣਗੀਆਂ 14, ਇਹ 14 ਪੈਣਗੀਆਂ, 14 ਇਸ ਪਾਸੇ, 14 ਇਸ ਪਾਸੇ, ਤੇ ਦੋ ਸੰਘੇ ਬਣਨਗੇ, ਲੀਲੇ ਦਾ ਇੱਕ ਬਣੂਗਾ। ਇਹ 14 ਇੱਕ ਸੰਘੇ ਦੀਆਂ, ਇੱਧਰ 14 14 ਪੈਣਗੀਆਂ। ਦੇਖੋ ਆਹ ਦੂਜੀ ਰੱਸੀ ਆਪਣੀ ਚੱਲੀ ਆ ਉੱਧਰ, ਇੱਕ ਪੈ ਗਈ, ਦੂਜੀ ਰੱਸੀ ਆ ਗਈ। ਇਸ ਤਰ੍ਹਾਂ ਪਾਵੇ ਦੇ ਥੱਲੇ ਦੀ ਕਢਾਉਣੀ, ਬਾਹਰਲੇ ਪਾਸੇ ਦੀ ਕੱਢਣੀ। ਜਿਵੇਂ ਇਹ ਦੋ ਰੱਸੀਆਂ ਪਾ ਲਈਆਂ ਆਪਾਂ, ਦੇਖੋ ਦੋਨਾਂ ਪਾਸੇ ਦੋ ਦੋ ਹੋ ਜਾਣਗੀਆਂ, ਦੋਨਾਂ ਪਾਸੇ ਦੋ ਦੋ ਹੋ ਗਈਆਂ, ਦੋ ਇੱਧਰ ਹੋ ਗਈਆਂ, ਦੋ ਹੀ ਇੱਧਰ। ਇਹ 14 ਪਾਉਣੀਆਂ ਆਪਾਂ ਹੁਣ। ਦੇਖੋ ਇਸੇ ਤਰ੍ਹਾਂ ਹੀ ਲਈ ਜਾਣੀਆਂ ਜੀ। ਗੋਲੇ ਨੂੰ ਚੱਕ ਕੇ ਇੱਧਰ ਦੀ ਐਂ ਉੱਤੋਂ ਦੀ ਰੱਖਣਾ। ਇੱਕ ਰੱਸੀ ਹੋਰ ਪਾ ਕੇ ਤੁਹਾਨੂੰ ਆਹ ਤੀਜੀ ਤੇ ਫਿਰ ਅਸੀਂ ਸਾਰੀਆਂ ਪਾ ਕੇ ਦਿਖਾਵਾਂਗੇ। ਆਹ ਤੀਜੀ ਰੱਸੀ ਆ ਗਈ। ਦੇਖੋ ਆਹ ਬਾਹਰਲਾ ਪਾਸਾ ਮੰਜੇ ਦਾ, ਅੰਦਰਲਾ ਆਹ ਬਾਹਰਲਾ ਸਿਰਹਾਣੇ ਵਾਲਾ ਪਾਸਾ, ਐਂ ਟਪਾਉਣੀ। ਅਸੀਂ ਤੁਹਾਨੂੰ ਬਹੁਤ ਸਮਝ ਵੀ ਆਪਦੇ ਤਰੀਕੇ ਨਾਲ ਬਹੁਤ ਚੰਗੀ ਤਰ੍ਹਾਂ ਤੁਹਾਨੂੰ ਦੱਸਿਆ ਸਮਝਾਇਆ। ਵੇਖੋ ਤਿੰਨ ਤਿੰਨ ਰੱਸੀਆਂ ਹੋ ਗਈਆਂ ਆਪਣੀਆਂ। ਇਹ ਆਪਾਂ 14 14 ਪਾਉਣੀਆਂ, 11 ਰੱਸੀਆਂ ਹੋਰ ਪਾਉਣੀਆਂ, 11 ਇੱਧਰ 11 ਇੱਧਰ, ਦੋਨਾਂ ਪਾਸੇ 11 11 ਹੋ ਜਾਣਗੀਆਂ। ਤਿੰਨ ਤਿੰਨ ਪਾਈਆਂ ਤੇ 11 11 ਹੋਰ ਪਾਉਣੀਆਂ, ਉਹ ਪਾ ਕੇ ਫਿਰ ਤੁਹਾਨੂੰ ਅਸੀਂ ਇਹ ਦੱਸਦੇ ਹਾਂ। ਲਓ ਜੀ, ਆਪਾਂ 14 ਰੱਸੀਆਂ ਲੀਲੇ ਦੀਆਂ ਪਾ ਲਈਆਂ, 14 14 ਇਹਦੀਆਂ ਪਾ ਲਈਆਂ, 14 ਇੱਧਰ ਹੈ, 14 ਇੱਧਰ। ਤੁਹਾਨੂੰ ਗਿਣ ਕੇ ਦਿਖਾਉਣੀ ਆ ਇਹ। 1 2 3 4 5 6 7 8 9 10 11 12 13 14। 14 ਦਾ ਇਹ ਦੋ ਸੰਘੇ ਹੋ ਗਏ, ਇੱਕ ਲੀਲੇ ਦਾ ਇੱਕ ਸੰਘਾ ਬਣੂਗਾ, ਇਹਨਾਂ ਦੇ ਦੋ ਬਣਨਗੇ, ਇੱਕ ਇੱਧਰਲਾ ਇੱਕ ਇੱਧਰਲਾ। ਹੁਣ ਲੀਲਾ ਸੰਘਾ ਫਿਰ ਪਊਗਾ। ਦੇਖੋ ਇੱਧਰ ਆਪਾਂ ਰੱਸੀ ਬੰਨ੍ਹ ਲਈਏ, ਮੱਲ ਪਿੱਛੇ ਨਾ ਹਟੇ। ਦੇਖੋ ਹੁਣ ਇਹ ਅਲੱਗ ਤਰੀਕੇ ਨਾਲ ਪਊਗਾ ਲੀਲਾ। ਦੇਖੋ ਇਹ ਗੋਲਾ ਆਪਾਂ ਲੈ ਲਿਆ, ਇਹ ਥੱਲੇ ਦੀ ਨਿਕਲੂ, ਦੇਖੋ ਇਸ ਤਰੀਕੇ ਨਾਲ। ਤੇ ਇਹ ਜਿਹੜੀਆਂ ਲੀਲੀਆਂ ਇਹ ਦੱਬੀਆਂ ਜਾਣਗੀਆਂ, ਦੇਖੋ ਇਸ ਤਰੀਕੇ ਨਾਲ।
ਦੇਖੋ ਇਸ ਤਰੀਕੇ ਨਾਲ ਇਹ ਲੀਲੀਆਂ ਛੇ ਸਾਰੀਆਂ ਰੱਸੀਆਂ ਦੱਬੀਆਂ ਗਈਆਂ, ਲਾਲ ਦੇ ਥੱਲੇ ਦੀ ਆਇਆ। ਦੇਖੋ ਅਸੀਂ ਤੇ ਥੱਲੇ ਦੀ ਜਾਊ। ਤੁਹਾਨੂੰ ਹੁਣ ਤੁਹਾਨੂੰ ਦੱਸਦੇ, ਜਿਹੜੀਆਂ ਤਾਂ ਆਪਾਂ ਪਾਈਆਂ ਸੀਗੀਆਂ ਪਹਿਲਾਂ ਉਹ ਰੱਸੀਆਂ ਦੋ ਸੰਘੇ ਪਾਏ ਆ, ਇੱਧਰ ਦੀ ਪਾਈ ਸੀ, ਹੁਣ ਆਪਣਾ ਇੱਧਰ ਦੀ ਪਊਗਾ। ਦੇਖੋ ਆਹ ਸੀ ਆਹ ਰੱਸੀ, ਇਹ ਦੋਨੇ ਆਹ ਪਾਵੇ ਦੇ ਥੱਲੇ ਦੇ ਟੱਪਣਗੀਆਂ ਇਸ ਤਰ੍ਹਾਂ। ਹੁਣ ਇਹ ਇਸ ਤਰ੍ਹਾਂ ਜਾਣਗੀਆਂ। ਆਹ ਦੇਖੋ ਇੱਧਰ ਵੀ ਤੁਹਾਨੂੰ ਦਿਖਾ ਦਿੰਦੇ। ਪਹਿਲੀਆਂ ਰੱਸੀਆਂ ਤਾਂ ਇਸ ਪਾਵੇ ਥੱਲੇ ਦੀ ਬਾਹਰ ਦੀ ਟੱਪੀਆਂ ਸੀ, ਹੁਣ ਇਸ ਦੇ ਥੱਲੇ ਦੀ। ਹੁਣ ਇਹਦੇ ਆਹ ਪਾਵੇ ਦੇ ਇੱਧਰ ਦੀ ਰੱਸੀ ਐਂ ਟੱਪੀ ਹੈ, ਉੱਤੇ ਨੂੰ ਆਈ ਹੈ। ਦੇਖੋ ਆਹ ਉੱਤੇ ਰੱਸੀ। ਹੁਣ ਇਹ ਦੇਖੋ ਅਸੀਂ ਇੱਕ ਰੱਸੀ ਪਊਗੀ, ਇੱਕ ਇੱਧਰ ਪਊਗੀ, ਇੱਕ ਉੱਧਰ ਪਊਗੀ। ਇਹਨੂੰ ਨਾਲ ਲਾ ਲੈਣਾ ਆਪਾਂ ਇਸ ਤਰ੍ਹਾਂ। ਤੇ ਇਹਨੂੰ ਵੀ ਨਾਲ ਲਾ ਲੈਣਾ। ਇਸ ਤਰ੍ਹਾਂ ਬਣੂਗੀ, ਇੱਕ ਰੱਸੀ ਇੱਧਰ ਬਣੂਗੀ। ਇਹ ਫਿਰ ਹੌਲੀ ਹੌਲੀ ਇਹ ਪਿੱਛੇ ਨੂੰ ਹਟੀ ਜਾਊਗਾ, ਲੱਗ ਜਾਊਗਾ ਨਾਲ। ਹੁਣ ਤਾਂ ਦੂਰ ਰਹਿ ਗਿਆ ਪਾਵੇ ਤੋਂ। ਇੱਕ ਇੱਧਰ ਤੇ ਇੱਕ ਉੱਧਰ ਤੁਹਾਨੂੰ ਦਿਖਾਉਣੇ ਚੱਲ ਕੇ। ਆਹ ਇੱਕ ਰੱਸੀ ਪਈ। ਹੁਣ ਇੱਥੋਂ ਆ ਕੇ ਫਿਰ ਇਹ ਦੂਸਰੀ ਰੱਸੀ ਪਊਗੀ। ਇਹ ਪਹਿਲਾਂ ਤਾਂ ਇੱਧਰ ਦੇ ਗੋਲਾ ਟਪਾਉਂਦੇ ਸੀ, ਹੁਣ ਉਹ ਉੱਧਰਲੀ ਬਾਹੀ ਦੇ ਥੱਲੇ ਦੀ ਟਪਾ ਕੇ ਉੱਤੋਂ ਦੀ ਇੱਥੇ ਆਉਂਦਾ ਗੋਲਾ। ਇਹ ਦੋ ਜਣਿਆਂ ਤੋਂ ਮੰਜਾ ਬੁਣੀਦਾ, ਮੈਂ ਇਕੱਲੀ ਬੁਣ ਰਹੀ ਹਾਂ ਮੰਜੇ ਨੂੰ। ਦੇਖੋ ਇਹ ਰੱਸੀ ਨੂੰ ਇੱਥੇ ਜਿਹੜੇ ਬੁਣਦੇ ਆ ਉਹਨਾਂ ਨੂੰ ਸਭ ਨੂੰ ਪਤਾ ਵੀ ਦੋ ਜਣਿਆਂ ਬਿਨਾਂ ਇਹ ਮੰਜਾ ਬੁਣੀਦਾ ਨਹੀਂ। ਦੇਖੋ ਹੁਣ ਫਿਰ ਆਪਾਂ ਹੀ ਲਿਜਾਣੀ ਹੈ। ਇਹ ਰੱਸੀ ਇੱਕ ਤਾਂ ਇੱਧਰ ਆਊਗੀ, ਹੁਣ ਦੋ ਹੋ ਗਈਆਂ ਤੇ ਇੱਕ ਦੋ, ਆਹ ਰੱਸੀ ਉੱਧਰਲੇ ਪਾਸੇ ਦੂਜੇ ਪਾਵੇ ਨਾਲ ਜਾਊਗੀ। ਇਹ ਦੋ ਰੱਸੀਆਂ ਪਾ ਕੇ ਤੁਹਾਨੂੰ ਦਿਖਾਵਾਂਗੇ, ਫਿਰ ਅਸੀਂ ਸਾਰਾ ਸੰਘਾ ਬਣਾ ਕੇ ਫਿਰ ਦਿਖਾਵਾਂਗੇ ਤੁਹਾਨੂੰ। ਦੇਖੋ ਹੁਣ ਇਹ ਪਾਵਾ ਜਿਹੜਾ, ਇਹਦੇ ਥੱਲੇ ਦੀ ਰੱਸੀ ਇਸ ਤਰ੍ਹਾਂ ਤੁਸੀਂ ਵੇਖ ਲਿਓ, ਇਸ ਤਰ੍ਹਾਂ ਟੱਪੂਗੀ, ਐਂ ਐਂ ਜਾਊਗੀ ਇੱਧਰ ਨੂੰ।
ਇਹ ਸਭ ਨੂੰ ਪਤਾ ਜਿਹੜੇ ਘਰੇ ਮੰਜਾ ਬੁਣਦੇ ਆ, ਜਿਨ੍ਹਾਂ ਦੇ ਵੀ ਦੋ ਜਣੇ ਬਾਹਰ ਬਿਨਾਂ ਇਹ ਮੰਜਾ ਬੁਣਿਆ ਨਹੀਂ ਜਾਂਦਾ। ਮੈਂ ਇਕੱਲੀ ਬੁਣ ਰਹੀ ਹਾਂ ਮੰਜੇ ਨੂੰ, ਟਾਈਮ ਲੱਗਦਾ, ਕਿਉਂਕਿ ਮੈਂ ਇਕੱਲੀ ਵੀਡੀਓ ਬਣਾਉਣੀ ਹੈ, ਕਿਸੇ ਦੇ ਸਾਹਮਣੇ ਮੈਂ ਵੀਡੀਓ ਹਜੇ ਤੱਕ ਬਣਾਈ ਨਹੀਂ ਗੀ। ਇਸ ਕਰਕੇ ਮੈਂ ਮੰਜਾ ਵੀ ਇਕੱਲੀ ਬੁਣਨੀ ਹੈ, ਇਕੱਲੀ ਵੀਡੀਓ ਬਣਾਉਣੀ ਹੈ, ਵੀਡੀਓ ਵੀ ਮੈਂ ਉਦੋਂ ਬਣਾਉਣੀ ਹੈ। ਚਲੋ ਹੁਣ ਆਪਣੀ ਇੱਧਰ ਆ ਗਈ ਰੱਸੀ। ਦੇਖੋ ਜੀ, ਆਪਣੀਆਂ ਦੋ ਰੱਸੀਆਂ ਪੈ ਗਈਆਂ, ਇੱਕ ਤੇ ਦੋ। ਇਹ ਆਪਣੀ ਤੀਜੀ ਰੱਸੀ ਹੈ। ਜਿਵੇਂ ਆਪਣੀਆਂ ਇਹ ਦੋ ਰੱਸੀਆਂ ਪਈਆਂ, ਉਵੇਂ ਹੀ ਇਹ ਆਪਣੀ ਤੀਜੀ ਰੱਸੀ ਪੈਣੀ ਹੈ। ਦੇਖੋ, ਤਿੰਨ ਹੋ ਗਈਆਂ ਇਹ, ਆ ਵੇਖ ਦੋ ਇੱਧਰ, ਇਹ ਤੀਜੀ ਆ ਹੋ ਗਈ, ਤਿੰਨ ਰੱਸੀਆਂ ਹੋ ਜਾਣਗੀਆਂ। ਇਹ ਆਪਾਂ 14 ਰੱਸੀਆਂ ਬਣਾਉਣੀਆਂ, ਤਿੰਨ ਆਹ ਤੀਜੀ ਪੈਂਦੀ ਹੈ, ਬਾਕੀ ਜਿਹੜੀਆਂ ਰਹਿੰਦੀਆਂ ਉਹ ਪਾ ਕੇ ਫਿਰ ਤੁਹਾਨੂੰ ਦਿਖਾਉਣੇ ਆ ਵੀ ਇਹ ਕਿਵੇਂ ਬਣਨਗੀਆਂ। ਬਣੂਗਾ ਸੰਘਾ, ਜਦੋਂ ਫੇਰ ਲਾਲ ਲੱਗੂਗਾ ਉਦੋਂ ਵਿਖਾਵਾਂਗੇ। ਇਹ ਬੰਦ ਹੋਊਗਾ, ਲਾਲ ਜਦੋਂ ਲੱਗਣ ਸ਼ੁਰੂ ਹੋਊਗਾ ਉਦੋਂ ਅਸੀਂ ਤੁਹਾਨੂੰ ਦਿਖਾਵਾਂਗੇ ਇਹਨੂੰ ਬੰਦ ਕਰਨ ਵੇਲੇ ਤੇ ਲਾਲ ਸ਼ੁਰੂ ਦਾ ਵੀ ਉਹਦੀਆਂ ਰੱਸੀਆਂ ਕਿਵੇਂ ਪੈਣਗੀਆਂ। ਅੱਗੇ ਵੀਡੀਓ ਉਹਦੀ ਦੂਜੇ 'ਚ ਬਣਾਵਾਂਗੇ। ਹੁਣ ਇਹ ਅਸੀਂ 14 ਪਾ ਲਈਏ, ਤੀਜੀ ਰੱਸੀ ਪਾਉਣੇ, 14 ਬਣਾ ਕੇ ਤੁਹਾਨੂੰ ਦਿਖਾਉਣੇ ਆ।
ਲਓ ਜੀ, ਆਪਾਂ ਆਹ ਸੰਘਾ ਪਾ ਲਿਆ, ਇਹਦੀਆਂ 14 ਰੱਸੀਆਂ ਪਾਈਆਂ। ਦੇਖੋ, 1, 2, 3, 4, 5, 6, 7, 8, 9, 10, 11, 12, 13, 14। 14 ਇਹਦੀਆਂ, 14 ਹੀ ਲਾਲ ਦੀਆਂ, 14 ਹੀ ਇਹਦੀਆਂ। ਹੁਣ ਆਪਣੇ ਕੋਲ ਇਹ ਹੋ ਗਏ ਪੰਜ ਸੰਘੇ, ਇੱਕ ਇਹ ਵਾਲਾ, ਇੱਕ ਇਹ ਵਾਲਾ, ਇੱਧਰ ਦੇਖਾ ਤਿੰਨ, ਚਾਰ ਤੇ ਪੰਜ, ਇਹ ਪੰਜ ਹੋ ਗਏ ਆਪਾਂ ਨੂੰ। ਜੇ ਤਾਂ ਆਪਾਂ ਅੱਗੇ ਬਣਾਵਾਂਗੇ ਵੀਡੀਓ ਲੰਮੀ ਹੋ ਜੂਗੀ, ਉਹ ਅਗਲੇ ਭਾਗ 'ਚ ਦੱਸਾਂਗੇ। ਹੁਣ ਆਪਾਂ ਰੈੱਡ ਕਲਰ ਦਾ ਲਾਵਾਂਗੇ, ਰੈੱਡ ਕਲਰ ਲਾਵਾਂਗੇ ਤੇ ਤੁਹਾਨੂੰ ਅਗਲੇ ਭਾਗ 'ਚ ਇਹ ਅਗਲੀ ਵੀਡੀਓ ਦੂਜੇ ਭਾਗ 'ਚ ਦੱਸਾਂਗੇ ਮੰਜੇ ਦੀ। ਇਹ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ। ਵੀਡੀਓ ਨੂੰ ਐਂਡ ਤੱਕ ਵੇਖੋ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਘੰਟੀ ਬਟਨ ਜ਼ਰੂਰ ਦਬਾਇਓ, ਕਮੈਂਟ ਕਰਕੇ ਜ਼ਰੂਰ ਦੱਸੋ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ ਤੇ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ। ਅਸੀਂ ਪੂਰੀ ਮਿਹਨਤ ਨਾਲ ਵੀਡੀਓ ਬਣਾਉਂਦੇ ਹਾਂ। ਇਹ ਇੱਧਰ ਦੌਣ ਵਾਲਾ ਪਾਸਾ ਹੈ, ਇੱਧਰ ਦੇਖੋ, ਤੇ ਉਹ ਹੈਗਾ ਦੂਜਾ ਪਾਸਾ ਸਿਰਹਾਣੇ ਵਾਲਾ। ਠੀਕ ਹੈ, ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।